ਬੱਲੇ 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 ਬੱਲੇ, ਨਹੀਂ ਰੁੱਸਾ, ਨਹੀਂ ਰੁੱਸਾ, ਬੱਲੇ। ਹਾਏ ਮੇਰਾ ਰੱਬਾ, ਹਾਏ ਮੇਰਾ ਰੱਬਾ, ਆਹ ਕੀ ਹੋਇਆ ਕਿ ਆਹ ਕੀ? ਢੋਲੀ, ਹੈਲੋ, ਢੋਲੀ ਦੇ, ਢੋਲੀ ਦੇ। ਮੈਂ ਕੁਸ਼ਤੀ ਤਕੜੀ ਓ ਇਹਨਾਂ ਨੂੰ ਕਿਵੇਂ ਆ? ਹੈਲੋ, ਮੈਂ ਉਧਰ ਭਗਤਾਂ ਦਾ ਮੁੰਡਾ ਚੱਕ ਕੇ ਬਾਹਰ ਲੈ ਗਿਆ ਸੀ। ਆਹ ਫੇਰ ਵੇਖੋ, ਕੁਸ਼ਤੀ ਫੇਰ ਤਕੜੀ ਆ। ਯਾਰ ਉਹਨੂੰ ਹਟਾ ਦੇ ਯਾਰ, ਕਿ ਰੋਜ਼ ਕਮੈਂਟਰੀ ਕਰਦੇ ਹੁੰਦੇ। ਲਓ ਉਧਰ ਥੱਲੇ ਕੌੜੀ, ਫੇਰ ਥੱਲੇ ਲਓ ਕਦੇ ਬਰਿੰਦਰਾ ਤੇ ਉੱਤੇ ਭਗਤਾਂ ਦਾ ਮੁੰਡਾ, ਭਗਤਾਂ ਦਾ ਮੁੰਡਾ ਫੇਰ ਉੱਤੇ ਬੈਠਾ। ਲਓ ਗੱਲਾਂ ਸਮੇਂ ਦੀਆਂ, ਗੱਲਾਂ ਸਮੇਂ ਦੀਆਂ। ਆਓ ਦੇਖਾਂਗੇ ਕੀ ਬਣਦਾ, ਕੀ ਬਣਦਾ। ਆਓ ਬੱਲੇ ਬੱਲੇ ਬੱਲੇ, ਬਾਬਾ ਗੁੱਸਾ। ਲਓ ਬੱਲੇ, ਹਾਏ ਮੇਰਾ ਰੱਬਾ, ਕਿ ਆਹ ਕੀ ਵਾਕਾ ਹੋ ਗਿਆ? ਪੁਲਿਸ ਚੜੀ ਆਈ ਹੈ। ਆਓ ਆਹ ਕੀ ਵਾਕਾ ਹੋ ਗਿਆ? ਪੁਲਿਸ ਚੜੀ ਆਈ ਹੈ। ਪਹਿਲਾਂ ਬੀਬੀਆਂ ਗਾਣੇ ਗਾਉਂਦੀਆਂ ਸੀ, ਅੱਜ ਉਹੀ ਕੰਮ ਹੋਇਆ ਪਿਆ ਕਿ ਗੱਲਾਂ ਟਿਕਾਣੇ ਟਿਕਾਣੇ ਟਿਕਾਣੇ। ਪੰਡਤ ਪੰਡਤ ਦਾ ਸਿਰ ਕਿੱਥੇ ਦੱਬਿਆ ਜਾਂਦਾ ਹੈ? ਮੈਂ ਪਹਿਲਾਂ ਕਿਹਾ, ਆੜ੍ਹਤੀਏ ਦੇ ਸਰ੍ਹਾਣੇ ਵਰਗਾ ਸਰੀਰ ਹੈ, ਇਹਨੂੰ ਹੱਥ ਕਿੱਥੇ ਪਾਏਗਾ? ਇਹ ਤਾਂ ਦੱਸ ਦੇ, ਹੱਥ ਕਿੱਥੇ ਪਾਏਗਾ ਵਰਿੰਦਰਾ ਦੇ? ਆਓ ਹੱਥ ਹੀ ਨਹੀਂ ਪੈਂਦਾ ਮਾਂ ਦੇ ਬਲੀ ਪੁੱਤ ਦੇ। ਆਓ ਬੱਲੇ ਬੱਲੇ ਬੱਲੇ, ਨਹੀਂ ਚੱਕਣਾ ਸੌਖਾ ਨਹੀਂ, ਚੱਕਣਾ ਸੌਖਾ ਨਹੀਂ। ਲਓ ਬੱਲੇ ਬੱਲੇ ਬੱਲੇ, ਉਹ ਲਲਕਾਰਾ ਮਾਰ ਲਓ। ਹਾਂ, ਹਾਏ ਮੇਰੇ ਰੱਬਾ, ਉਹ ਨਹੀਂ ਸਹੀ ਬਈ। ਜਿਹੜਾ ਜਿਹੜਾ ਕਹਿੰਦਾ, ਜਿਹੜਾ ਜਿਹੜਾ ਕਹਿੰਦਾ ਵਰਿੰਦਰ ਵਿੱਕੀ, ਤਾੜੀ ਉਹ ਮਾਰਦੇ ਫਿਰ। ਜਿਹੜੇ ਜਿਹੜੇ ਕਹਿੰਦੇ ਕੋਈ ਜਿੱਤੇ ਕੋਈ ਹਾਰੇ, ਸਾਨੂੰ ਸਵਾਦ ਚਾਹੀਦਾ, ਤਾੜੀ ਉਹ ਮਾਰਦੇ ਫਿਰ। ਕਿਹੜਾ ਸਾਰੀ ਦੁਨੀਆ ਸਵਾਦ ਦੀ ਪੱਕੀ ਹੈ, ਸਾਰੇ ਸਵਾਦ ਦੇ ਪੱਕੇ ਆ। ਆਓ ਸਵਾਦ ਭਾਲਦੀ ਹੈ ਜਨਤਾ, ਉਹ ਸਵਾਦ ਭਾਲਦੀ ਹੈ। ਕੁਸ਼ਤੀ ਸ਼ਾਨਦਾਰ ਬਣ ਹੈ। ਬਹੁਤ ਬੱਲੇ ਬੱਲੇ ਹੋਈ ਪਈ ਹੈ। ਸ਼ਾਨਦਾਰ ਤੋਂ ਸ਼ਾਨਦਾਰ ਕੁਸ਼ਤੀਆਂ, ਵੱਖਰਾ ਨਜ਼ਾਰਾ, ਵੱਖਰਾ ਮੇਲਾ। ਵਾਹ, ਅੱਜ ਮੇਲਾ ਕਹਿੰਦੇ ਵੀ ਜੋੜੇ ਵਾਲਿਆਂ ਦਾ ਚੱਲਦਾ, ਮੇਲਾ ਜੋੜੇ ਵਾਲਿਆਂ ਦਾ। ਬਾਈ ਕਿਰਪਾ ਲਓ, ਫੇਰ ਬਰਿੰਦਰ ਪਹਿਲਵਾਨ ਉੱਤੇ ਆ ਗਿਆ।
ਵਰਿੰਦਰ ਪਹਿਲਵਾਨ ਹੰਡੇਸਰੇ ਵਾਲਾ ਉੱਤੇ ਆ ਬਈ, ਬਹੁਤ ਜ਼ਬਰਦਸਤ ਕੁਸ਼ਤੀ ਚੱਲ ਰਹੀ ਹੈ।
ਫੌਜੀ ਸਾਹਿਬ ਵੀ ਨਜ਼ਾਰਾ ਲੈ ਜਾਂਦੇ ਆ। ਵਾਹ,
ਬਾਕੀ ਕੇਸਰ ਪਹਿਲਵਾਨ ਵੀ ਘੁੰਮ ਰਿਹਾ ਸਾਡੇ ਆਪਣੇ ਹੰਡੇਸਰੇ ਵਾਲਾ, ਬਹੁਤ ਵਧੀਆ ਸਤਿਕਾਰ। ਗੁਲਾਬ ਪਹਿਲਵਾਨ ਹੰਡੇਸਰੇ ਵਾਲਾ, ਬਹੁਤ ਹੀ ਸਤਿਕਾਰ ਹੈ ਆਪਣੇ ਏਰੀਏ 'ਚ।
ਮੈਨੂੰ ਲੱਗਦਾ ਵੀ ਫੌਜੀ ਵਾਲਾ ਕੰਮ ਹੋਇਆ ਬਾਈ ਪਿੱਛੇ। ਉਹ ਬੱਲੇ ਬੱਲੇ ਬੱਲੇ, ਭੜਕਾ ਲੈ ਜਾਂਦਾ, ਭੜਕਾ ਲੈ ਜਾਂਦਾ। ਵਾਹ ਮੇਰੀ ਰੱਸਾ, ਇੱਕ ਤਾੜੀ ਮਾਰੋ ਯਾਰ ਵੱਡੇ ਕੁੱਤੇ ਦੇ ਨਾਮੇ। ਆਓ ਬੱਲੇ, ਨਹੀਂ ਰੱਸਾ, ਇਹ ਕੁਸ਼ਤੀ ਜਿੱਤਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ, ਖਾਲਾ ਜੀ ਦਾ ਵਾੜਾ ਨਹੀਂ। ਆਓ, ਹਰ ਇੱਕ ਕਹਿ ਦਿੰਦਾ, ਪੱਟ ਦੇਖ ਕੇ ਹਰ ਇੱਕ ਕਹਿ ਦਿੰਦਾ, ਬੇਬੇ ਮੈਂ ਵੀ ਭਲਵਾਨ ਆ, ਪਰ ਪਤਾ ਖਾੜੇ ਤੇ ਲੱਗਦਾ ਕਿਵੇਂ ਖਾਧੀਆਂ ਖੁਰਾਕਾਂ, ਕਿਵੇਂ ਚੁੰਗੀਆਂ ਬੀੜੀਆਂ। ਜਿਹੜਾ ਨਾ ਪੂਰਾ ਦੁੱਧ ਕੱਢ ਕੇ, ਜੇ ਮੱਝ ਚਾਰ ਕਿਲੋ ਦਿੰਦੀ ਹੈ, ਕਿਲੋ ਰੱਖ ਕੇ ਤਿੰਨ ਕਿਲੋ ਵੇਰਕਾਰਾਂ ਕੋਲ ਪਾ ਜਾਂਦੇ ਆ, ਫੇਰ ਥੋੜੀ ਭਲਵਾਨੀ ਹੋਣੀ ਹੈ। ਤੇ ਜਿਹੜੇ ਵੱਡੇ ਜਾਂ ਛੋਟੇ ਵਾਲੇ ਆ, ਡੋਲੂ ਚੱਕ ਕੇ ਡੈਰੀ ਤੋਂ ਦੁੱਧ ਲੈ ਕੇ ਆਉਂਦੇ ਆ, ਫੇਰ ਨਹੀਂ ਭਲਵਾਨੀ ਹੁੰਦੀ। ਘਰ ਖਾ ਕੇ ਫੇਰ ਭਲਵਾਨੀ ਕਰਨੀ ਪੈਂਦੀ ਹੈ। ਜਿਵੇਂ ਕੀੜੀ ਹੱਡਾਂ ਦੀ ਅੱਗ ਸੇਕ ਕੇ ਹੁੰਦੀ ਹੈ, ਉਵੇਂ ਭਲਵਾਨੀ ਘਰ ਖਾ ਕੇ ਹੁੰਦੀ ਹੈ, ਉਵੇਂ ਭਲਵਾਨੀ ਘਰ ਖਾ ਕੇ ਹੁੰਦੀ ਹੈ। ਜੇਕਰ ਇੱਕ ਵਕੀਲ, ਹੈਲੋ ਭਾਈ, ਜੇਕਰ ਇੱਕ ਵਕੀਲ ਜਾਂ ਡਾਕਟਰ ਬਣਨਾ ਹੋਵੇ, ਕਈ ਟਰੱਕ ਕਿਤਾਬਾਂ ਦੇ ਪੜ੍ਹਨੇ ਪੈਂਦੇ ਆ। ਜੇਕਰ ਭਲਵਾਨ ਬਣਨਾ ਹੋਵੇ, ਕਈ ਟਰੱਕ ਖੁਰਾਕ ਦੇ ਖਾਣੇ ਪੈਂਦੇ ਆ, ਕਈ ਟਰੱਕ ਖੁਰਾਕ ਦੇ ਖਾਣੇ ਪੈਂਦੇ ਆ, ਫੇਰ ਕਿਤੇ ਜਾ ਕੇ ਭਲਵਾਨ ਬਣਿਆ ਜਾਂਦਾ, ਫੇਰ ਕਿਤੇ ਜਾ ਕੇ ਮੇਲਿਆਂ ਦਾ ਸ਼ਿੰਗਾਰ ਬਣਿਆ ਜਾਂਦਾ, ਫੇਰ ਕਿਤੇ ਜਾ ਕੇ ਐ ਨਾਂ ਬੋਲਿਆ ਜਾਂਦਾ ਵੀ ਇਹ ਫਲਾਣੇ ਸਿਉਂ ਦਾ ਪੁੱਤਰ ਹੈ, ਉਹ ਫਲਾਣੇ ਸਿਉਂ ਦਾ ਪੁੱਤਰ ਹੈ, ਆਹ ਉਹ ਫਲਾਣੇ ਸਿਉਂ ਦਾ ਮੁੰਡਾ ਹੈ। ਹੁਣ ਸਿਉਂ ਖਤਮ ਹੋ ਗਏ, ਹੁਣ ਕਿਸੇ ਨੂੰ ਸਿਉਂ ਨਹੀਂ ਕਹਿੰਦੇ। ਲਓ ਵੀ ਦਰਸ਼ਕ ਵੀਰੋ, ਮਾਰੋ ਤਾੜੀ ਕੇ। ਲੈ ਵੀ ਪੰਡਤ, ਹੁਣ ਪੰਡਤ ਦਾ ਖੀਰ ਵਾਲੇ ਜਲਵੇ ਮੁੱਕ ਗਿਆ ਮੈਨੂੰ ਲੱਗਦਾ। ਪੰਡਤ ਅੱਜ ਮੰਗੀ
ਹੋ ਗਿਆ। ਯੋ ਨਹੀਂ ਆ ਬਾਈ, ਨਾ ਬਾਈ ਨਾ, ਯੋ ਨਹੀਂ ਆ ਬਾਈ, ਯੋ ਨਹੀਂ ਆ ਬਾਈ।
ਕਿ ਆ ਕੀ ਹੈ ਬਈ?
ਹਾਂ, ਬੱਲੇ ਬੱਲੇ ਬੱਲੇ, ਕੁਸ਼ਤੀ ਫੇਰ ਕਰੰਟ ਫੜੂ ਨਾਰੀ ਬਰਿੰਦਰ ਸਿੰਘ। ਅੱਜ ਇਲਾਕਾ ਜੇ ਧਰਮਵੀਰ ਹਰਾ ਲਿਆ ਨਾ, ਲੋਕਾਂ ਨੇ ਕਹਿਣਾ ਵੀ ਪੰਡਤਾਂ ਦਾ ਮੁੰਡਾ ਘਰੇ ਆ ਕੇ ਕੁੱਟ ਗਿਆ, ਉਹ ਘਰੇ ਆ ਕੇ ਕੁੱਟ ਗਿਆ, ਘਰੇ ਆ ਕੇ ਕੁੱਟ ਗਿਆ। ਇੱਕੀਆਂ ਨੇ ਇਕੱਤੀ, ਇੱਕੀਆਂ ਨੇ ਇਕੱਤੀ, ਇੱਕੀਆਂ ਨੇ ਇਕੱਤੀ, ਇੱਕੀਆਂ ਨੇ ਇਕੱਤੀ, ਇੱਕੀਆਂ ਨੇ ਇਕੱਤੀ ਪਾਉਣੇ ਪੈਣੇ ਆ ਕਿ ਇੱਕੀ ਪਾਉਣ ਸ਼ਰੀਕ ਤਾਂ ਇਕੱਤੀ ਪਾਉਣੀ ਪੈਂਦੀ ਆ। ਜੇ ਕੋਈ ਖੰਘ ਬਣਾਤੀ ਖੰਘੇ, ਹਾਏ ਓਏ ਪੰਡਤਾ, ਇਹ ਖੰਘ ਹਟਾਤੀ। ਜੋੜੇ ਵਾਲੇ ਪਾਣੀ ਪਿਆ ਦੇ ਪੰਡਤ ਨੂੰ ਹੁਣ। ਬਹੁਤ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਦਾ। ਆਓ ਬੱਲੇ ਬੱਲੇ ਬੱਲੇ, ਚੜ੍ਹਦੀ ਕਲਾ ਤੇਰੇ ਭਾਣੇ। ਹਾਂ ਹਾਂ, ਇਹ ਪਹਿਲਵਾਨ ਨੇ ਚੈਲੰਜ ਕੀਤਾ ਬਲਵਿੰਦਰ ਨੂੰ। ਬਲਵਿੰਦਰ ਬਾਇਆ ਇਹ ਖਿੱਚ ਗਿਆ। ਓਏ ਆਓ ਜਿਹੜੇ ਕਹਿੰਦੇ ਵੀ ਮਾਰੀ ਬਰਿੰਦਰ ਦੀਆਂ ਤਿੰਨ ਕੁਸ਼ਤੀਆਂ ਹੋ ਗਈਆਂ ਲਗਾਤਾਰ, ਇੱਕ ਵਾਰ ਤਾੜੀ ਮਾਰੋ ਵਿੱਚ। ਮੈਂ ਤੀਜੀ ਚੱਲ ਗਈ ਅੱਜ। ਪਿਆਜ਼ ਵਾਲਾ ਗੱਲਾਂ ਵੱਖਰੀਆਂ ਕਰਦਾ, ਪਿਆਜ਼ ਵਾਲਾ ਗੱਲਾਂ ਵੱਖਰੀਆਂ ਕਰਦਾ। ਬਾਈ ਉਂਗਲੀਆਂ ਨਹੀਂ ਮਰੋੜਨੀਆਂ ਕਿ ਸੜਕੇ ਤੇ ਰੋੜੀ ਹੈ, ਨਾਲੇ ਮੇਰਾ ਛੱਲਾ ਲਾਹ ਲਿਆ, ਨਾਲੇ ਉਂਗਲ ਮਰੋੜੀ ਹੈ, ਨਾਲੇ ਮੇਰਾ ਛੱਲਾ ਲਾਹ ਲਿਆ, ਨਾਲੇ ਉਂਗਲ ਮਰੋੜੀ ਹੈ। ਆਓ ਆਪ ਥੱਪੜ ਨਹੀਂ ਮਾਰਨੇ। ਇਹ ਗੁੱਸਾ ਤਾਂ ਕਰਦੇ ਵੀ ਇਹਦਾ ਭਰਾ ਢਾਹ ਲਿਆ। ਮੈਨੂੰ ਲੱਗਦਾ ਮੈਨੂੰ ਲੱਗਦਾ ਭਰਾ ਢਾਹ ਲਿਆ, ਬਦਲਾ ਲੈਣ ਨੂੰ ਫਿਰਦਾ ਕਿ ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ, ਕਾਲੇ ਪਾਣੀਓਂ ਮੋੜ ਨੂੰ ਖੱਤ ਕਿਸਨੇ ਪਾਇਆ, ਕਿ ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ। ਇਹ ਕਾਲੇ ਪਾਣੀਓਂ ਖੱਤ ਪਿਆ ਹੋਇਆ, ਇਹ ਪੰਡਤ ਨੇ ਭੇਜਿਆ ਹੋਇਆ ਹੱਲਾਸ਼ੇਰੀ ਦੇ ਕੇ ਕਿ ਬਰਿੰਦਰ ਨੂੰ ਢਹਿ ਢੇਰੀ ਕਰਨਾ ਇਲਾਕੇ ਦੇ ਵਿੱਚ, ਬਰਿੰਦਰ ਨੂੰ ਢਹਿ ਢੇਰੀ ਕਰਨਾ। ਲਓ ਕਾਲੇ ਪਾਣੀਓਂ ਖੱਤ ਪਿਆ ਹੋਇਆ, ਲਓ ਗੱਲਾਂ ਵੱਖਰੀਆਂ ਨੇ, ਲਓ ਵੱਖਰਾ ਨਜ਼ਾਰਾ। ਅੱਜ ਤੂੰ ਤੂੰ ਮੈਂ ਮੈਂ ਹੋਈ ਜਾਂਦੀ ਹੈ। ਵਰਿੰਦਰ, ਤੀਜੀ ਕੁਸ਼ਤੀ ਚੱਲ ਪਈ ਹੈ। ਅਗਲਾ ਨਾ ਰਗੜ ਕੇ ਧਰ ਦੇਣਾ, ਰਗੜ ਕੇ ਧਰ ਦੇਣਾ। ਲਓ, ਮਾਲਸ਼ ਵੀ ਕਈ ਵਾਰੀ ਕਰਾਉਣੀ ਪੈਣੀ ਹੈ। ਲਓ, ਤੇ ਇਸ਼ਾਨ ਬੈਠਾ ਹੈ। ਲਓ, ਗੱਲਾਂ ਵੱਖਰੀਆਂ ਨੇ। ਲਓ, ਫੇਰ ਥੱਲੇ ਹੰਡੇਸਰੇ ਵਾਲਾ ਗੋਡਿਆਂ ਥੱਲੇ ਲਿਆ ਹੋਇਆ ਹੈ। ਉਹ ਬਾਂਹ ਮਰੋੜੀ ਹੋਈ ਹੈ, ਬਾਂਹ ਨਹੀਂ ਮਰੋੜਨੀ ਬਈ। ਟਾਈਮ ਨਾਲ ਬਾਂਹ ਨਹੀਂ ਚੜਾਉਣੀ, ਬਾਂਹ ਨਹੀਂ ਚੜਾਉਣੀ। ਚੇਲਾ ਤੇ ਰਹਿੰਦਾ ਰਗੜਿਆ ਹੋਇਆ ਜੱਟ ਦੇ ਕਰਦੇ, ਪਰ ਇਹ ਭਾਦੂ ਹੈ, ਭਾਦੂਏ ਚ ਜੱਟ ਵੀ ਸਾਧ ਬਣ ਗਏ ਸੀ। ਇਹ ਭਾਦੂ ਹੈ, ਜੱਟਾ ਬਚ ਕੇ ਚੱਲੀ ਕਿ ਜੱਟ ਸੀਨੇ ਚੋਂ ਲੰਘਿਆ ਚੜੇਲ ਟੱਕਰੀ। ਲਓ, ਇਹ ਉਹ ਚੜੇਲ ਵਾਲੀ ਗੱਲ ਹੈ। ਬੱਲੇ ਬੱਲੇ ਬੱਲੇ।